ਉਹ ਨਹੀਂ ਵਧਣੀ ਹੈ। ਜੇ ਵੈਰਾਗ ਵੀ ਨਹੀਂ ਹੋਊਗਾ, ਪ੍ਰੇਮ ਵੀ ਨਹੀਂ ਹੋਊਗਾ, ਤੇ ਉਸ ਤਰ੍ਹਾਂ ਹੀ ਚਲੋ ਜੀ ਨਿਤਨੇਮ ਕਰ ਲਓ, ਆਪਣੇ ਬਾਣੀ ਪੜ੍ਹ ਲਓ, ਪੰਜ ਬਾਣੀਆਂ ਪੜ੍ਹ ਲਈਆਂ, ਪੜ੍ਹ ਲਈਆਂ, ਨਿਤਨੇਮ ਕਰ ਲਿਆ। ਬਹੁਤਾ ਤਾਂ ਸਿੱਖੀ ਦੇ ਅੰਦਰ ਇਹੀ ਪ੍ਰਵਿਰਤ ਹੋਈ ਹੋਈ ਹੈ ਕਿ ਨਿਤਨੇਮ ਕਰ ਲਿਆ, ਹਾਂਜੀ ਕਰ, ਕੀ ਨਿਤਨੇਮ ਕਰਦੇ ਹੁੰਦੇ ਜੀ? ਅਜੇ ਪੰਜ ਬਾਣੀਆਂ ਪੜ੍ਹ ਲਈਆਂ, ਰਹਿਰਾਸ ਪੜ੍ਹ ਲਈ ਦੀ ਹੈ, ਕੀਰਤਨ ਸੋਹਿਲਾ ਪੜ੍ਹ ਲਈਦਾ, ਹੋਰ ਸੁਖਮਨੀ ਸਾਹਿਬ ਪੜ੍ਹ ਲਈਦੀ ਹੈ, ਤੇ ਬਾਕੀ ਆਸਾ ਦੀ ਵਾਰ ਵੀ ਪੜ੍ਹ ਲਈਦੀ ਹੈ, ਹੋਰ ਵੀ ਜਿਹੜਾ ਭਾਈ ਇਹ ਮੂਲ ਮੰਤਰ ਤੇ ਗੁਰਮੰਤਰ ਹੈ, ਇਹ ਤਾਂ ਹਰ ਵੇਲੇ ਹੀ, ਇਹ ਛੋਟੀ ਸੰਖੇਪ ਚੀਜ਼ ਆ, ਉਸ ਦੇ ਵਿੱਚ ਸਭ ਕੁਛ ਹੀ ਹੈ। ਉਹ ਛੇਤੀ ਚੱਕਰ ਇਸ ਦਾ ਬਚ ਸਕਦਾ, ਅਭਿਆਸ ਹੋ ਸਕਦਾ, ਹਰ ਵੇਲੇ ਹੋ ਸਕਦਾ। ਬਾਣੀ ਨੇ ਤਾਂ ਹੁਣ ਅਕਾਲ ਮੂਰਤ ਇੰਨਾ ਕਹਿ ਦਿੱਤਾ।